ਰਸਾਇਣਿਕ ਖਾਦਾਂ ਦੀ ਅਸੰਤੁਲਿਤ ਵਰਤੋਂ ਨਾਲ ਮਿੱਟੀ ਦੀ ਸਿਹਤ ਵਿੱਚ ਵਿਗਾੜ ਆ ਰਿਹਾ ਹੈ, ਜਿਸ ਦਾ ਮੁੱਖ ਕਾਰਨ ਹੈ ਮਿੱਟੀ ਵਿੱਚ ਜੈਵਿਕ ਕਾਰਬਨ ਦੀ ਮਿਕਦਾਰ ਅਤੇ ਰਾਈਜ਼ੋਸਫੀਅਰ ਵਿੱਚ ਸੂਖਮ ਜੀਵੀ ਦੀ ਕਾਰਗੁਜ਼ਾਰੀ ਵਿੱਚ ਹੌਲੀ-ਹੌਲੀ ਕਮੀ। ਨਤੀਜੇ ਵਜੋਂ ਘੱਟ ਖਾਦ ਦੀ ਵਰਤੋਂ ਕੁਸ਼ਲਤਾ, ਉਪਜ ਦੀ ਗੁਣਵੱਤਾ ਅਤੇ ਮਾਤਰਾ ਨੂੰ ਪ੍ਰਭਾਵਿਤ ਕਰਦੀ ਹੈ। ਇੱਕ ਪਾਸੇ ਫਸਲ ਉਤਪਾਦਕਤਾ ਵਿੱਚ ਘਾਟ ਆ ਰਹੀ ਹੈ ਅਤੇ ਦੂਜੇ ਪਾਸੇ ਵੱਧਦੀ ਆਬਾਦੀ ਨੂੰ ਭੋਜਨ ਦੀ ਸਪਲਾਈ ਦੀ ਲੋੜ ਵੱਧਦੀ ਜਾ ਰਹੀ ਹੈ। ਖੇਤੀ ਦੀਆਂ ਅਜਿਹੀਆਂ ਵੱਧ ਰਹੀਆਂ ਚਿੰਤਾਵਾਂ ਨੂੰ ਦੂਰ ਕਰਨ ਲਈ ਖੇਤੀਬਾੜੀ ਵਿਗਿਆਨੀ ਏਕੀਕ੍ਰਿਤ ਪੋਸ਼ਕ ਤੱਤ ਪ੍ਰਬੰਧਨ ਦੀ ਸਲਾਹ ਦਿੰਦੇ ਹਨ। ਸਾਡੇ ਕਿਸਾਨ ਭਾਈਚਾਰੇ ਦੀ ਖੁਸ਼ਹਾਲੀ ਨੂੰ ਧਿਆਨ ਵਿੱਚ ਰੱਖਦੇ ਹੋਏ rallis India Limited, ਇੱਕ tata ਐਂਟਰਪ੍ਰਾਈਜ਼, ਆਪਣੇ ਦੋ ਮੁੱਖ ਉਤਪਾਦਾਂ ਜੀਓਗ੍ਰੀਨ ਅਤੇ Ralligold ਨਾਲ ਮਿੱਟੀ ਦੇ ਸਿਹਤ ਪ੍ਰਬੰਧਨ ਲਈ ਇੱਕ ਸੰਪੂਰਨ ਹੱਲ ਪ੍ਰਦਾਨ ਕਰਦੇ ਹਨ। ਜੀਓਗ੍ਰੀਨ ਵਿਲੱਖਣ ਪੇਟੈਂਟ ਤਕਨੀਕ ਅਤੇ ਮਿੱਟੀ ਦੇ ਲਾਭਦਾਇਕ ਸੂਖਮ ਜੀਵਾਂ ਨਾਲ ਭਰਪੂਰ ਸਮੱਗਰੀ ਨਾਲ ਨਿਰਮਿਤ ਹੈ। ਜੀਓਗ੍ਰੀਨ ਜੈਵਿਕ ਕਾਰਬਨ ਸਮੱਗਰੀ ਵਿੱਚ ਸੁਧਾਰ ਕਰਦਾ ਹੈ ਅਤੇ ਰਾਈਜ਼ੋਸਫੀਅਰ ਵਿੱਚ ਸੂਖਮ ਜੀਵੀ ਗਤੀਵਿਧੀ ਨੂੰ ਵਧਾਉਂਦਾ ਹੈ। ਜੀਓਗ੍ਰੀਨ ਵਿਹਾਰਕ ਵਰਤੋਂ ਵਾਲੀ ਮਿੱਟੀ ਦੇ ਪੀਐਚ ਨੂੰ ਨਿਯੰਤਰਣ ਕਰਨ ਵਿੱਚ ਵੀ ਮਦਦ ਕਰਦਾ ਹੈ। ਮਿੱਟੀ ਦੀ ਪਾਣੀ ਅਤੇ ਪੋਸ਼ਕ ਤੱਤ ਧਾਰਨ ਸਮਰੱਥਾ ਨੂੰ ਵਧਾ ਕੇ ਮਿੱਟੀ ਦੀ ਬਣਤਰ ਵਿੱਚ ਸੁਧਾਰ ਕਰਦਾ ਹੈ। ਜੀਓਗ੍ਰੀਨ ਆਦਰਸ਼ ਕਾਰਬਨ ਨਾਈਟ੍ਰੋਜਨ ਦਸ ਅਨੁਪਾਤ ਇੱਕ ਦੇ ਨਾਲ ਹੈ ਅਤੇ ਮੌਜੂਦਾ ਫਸਲ ਲਈ ਲਾਗੂ ਉਤਪਾਦਾਂ ਦੀ ਉਪਲਬਧਤਾ ਨੂੰ ਯਕੀਨੀ ਬਣਾਉਂਦਾ ਹੈ। Ralligold ਸਿਹਤਮੰਦ ਫਸਲ ਵਿਕਾਸ ਅਤੇ ਬਿਹਤਰ ਪੈਦਾਵਾਰ ਲਈ ਮਾਈਕੋਰੀਜ਼ਾ ਅਤੇ ਜੈਵ ਉਤੇਜਕ ਦੀ ਅਨੂਠੀ ਬਣਤਰ ਵਾਲਾ ਇੱਕ ਉਤਪਾਦ ਹੈ, ਜਿਸ ਵਿੱਚ ਮੌਜੂਦ ਸੂਖਮ ਜੀਵਾਂ ਪਾਣੀ ਅਤੇ ਪੋਸ਼ਕ ਤੱਤਾਂ, ਖਾਸ ਤੌਰ ਤੇ ਫਾਸਫੋਰਸ ਦੇ ਨਾਲ-ਨਾਲ ਮਿੱਟੀ ਤੋਂ ਹੋਰਨਾਂ ਪੋਸ਼ਕ ਤੱਤਾਂ ਨੂੰ ਬਿਹਤਰ ਢੰਗ ਨਾਲ ਸੋਖਣ ਵਿੱਚ ਮਦਦ ਕਰਦਾ ਹੈ ਅਤੇ ਮੌਜੂਦਾ ਜੈਵ ਉਤੇਜਕ ਫਸਲ ਦੇ ਉੱਗਣ, ਫਸਲ ਸਥਾਪਨਾ ਅਤੇ ਫੁੱਲ ਆਉਣ ਵਰਗੇ ਮਹੱਤਵਪੂਰਨ ਵਿਕਾਸੀ ਪੜਾਵਾਂ ਵਿੱਚ ਮਦਦ, ਅੰਤ ਵਿੱਚ ਗੁਣਵੱਤਾ ਅਤੇ ਉਪਜ ਦੀ ਮਾਤਰਾ ਵਿੱਚ ਸੁਧਾਰ ਕਰਦਾ ਹੈ। Ralligold ਦੀ ਵਰਤੋਂ ਨਾਲ ਫਸਲ ਨੂੰ ਅਜੈਵਿਕ ਤਣਾਅ ਤੋਂ ਉੱਭਰਨ ਵਿੱਚ ਵੀ ਮਦਦ ਮਿਲਦੀ ਹੈ। ਜੀਓਗ੍ਰੀਨ ਪੰਜ ਸੌ ਕਿਲੋਗ੍ਰਾਮ ਅਤੇ Ralligold ਚਾਰ ਕਿਲੋਗ੍ਰਾਮ ਪ੍ਰਤੀ ਏਕੜ ਦੀ ਸਹਿਪ੍ਰਯੋਗਿਕਤਾ ਦੇ ਨਾਲ ਇੱਕ ਦੂਜੇ ਦੀ ਕਾਰਜਸ਼ੀਲਤਾ ਨੂੰ ਹੱਲਾਸ਼ੇਰੀ ਮਿਲਦੀ ਹੈ। ਜੀਓਗ੍ਰੀਨ ਅਤੇ Ralligold ਕਿਵੇਂ ਹੈ ਤੁਹਾਡੇ ਲਈ ਇੱਕ ਬਿਹਤਰ ਉਪਾਅ? ਮਿੱਟੀ ਦੀ ਸਿਹਤ ਵਿੱਚ ਸੁਧਾਰ ਅਤੇ ਸੂਖਮ ਜੀਵਾਂ ਦੀ ਗਤੀਵਿਧੀ ਵਿੱਚ ਵਾਧਾ, ਖਾਦਾਂ ਦੀ ਵਰਤੋਂ ਕੁਸ਼ਲਤਾ ਅਤੇ ਪਾਣੀ ਧਾਰਨ ਦੀ ਸਮਰੱਥਾ ਵਿੱਚ ਸੁਧਾਰ, ਫਸਲ ਦੀ ਸਿਹਤ ਵਿੱਚ ਸੁਧਾਰ ਕਰਦਾ ਹੈ ਅਤੇ ਅਜੈਵਿਕ ਤਣਾਅ ਦੀ ਸਥਿਤੀ ਤੋਂ ਉੱਭਰਨ ਵਿੱਚ ਮਦਦ ਕਰਦਾ ਹੈ। ਅੰਤ ਵਿੱਚ ਉਪਜ ਦੀ ਗੁਣਵੱਤਾ ਅਤੇ ਮਾਤਰਾ ਵਿੱਚ ਸੁਧਾਰ ਹੁੰਦਾ ਹੈ। ਕਿਸਾਨ ਭਰਾਵੋ, ਖੁਸ਼ਹਾਲ ਅਤੇ ਸਦੀਵੀ ਖੇਤੀ ਲਈ ਮਿੱਟੀ ਅਤੇ ਏਕੀਕ੍ਰਿਤ ਪੋਸ਼ਕ ਤੱਤ ਪ੍ਰਬੰਧਨ ਬਹੁਤ ਜ਼ਰੂਰੀ ਹੈ। ਤੁਹਾਨੂੰ ਸਭ ਨੂੰ ਬੇਨਤੀ ਹੈ, ਜੀਓਗ੍ਰੀਨ ਇੱਕ ਪੇਟੈਂਟਡ ਅਤੇ ਵਿਗਿਆਨਿਕ ਤੌਰ ਤੇ ਭਰਪੂਰ ਜੈਵਿਕ ਖਾਦ ਅਤੇ Ralligold ਇੱਕ ਵਿਲੱਖਣ ਜੈਵਿਕ ਖਾਦ ਦੀ ਵਰਤੋਂ ਕਰੋ ਅਤੇ ਮਿੱਟੀ ਦੀ ਸਿਹਤ ਅਤੇ ਉਪਜ ਵਿੱਚ ਵਾਧਾ ਪਾਓ।